ਲੋ ਜੀ, ਅੱਜ ਮੰਮੀ ਬਹਿ ਗਈ ਮਨਵੀਰ ਦੀ ਸਾਈਕਲ 'ਚ। ਓਹ ਲੈ ਵੀ ਲੈ, ਦੇਖ ਲਓ ਵੀ ਇੰਨਾ ਮਤਲਬ ਸਾਈਕਲ ਹੀ ਇੰਨੀ ਵਧੀਆ ਲਿਆਂਦੀ ਆਪਾਂ। ਇਹ ਤੇ ਛੇ ਮੋਟਰਾਂ ਆ, ਛੇ। ਤੇ ਮਤਲਬ ਬੰਦੇ ਦਾ ਭਾਰ ਖਿੱਚ ਲੈਂਦੀ ਆਰਾਮ ਨਾਲ ਇਹ। 4x4 ਆ ਜੀ, 4x4।
ਨੀਚੇ ਆ ਜਾਓ।
ਹੈਂ? ਹੈਂ? ਚਲਾਣਾ ਦੇ ਪੁੱਤ ਭੂਈ, ਮੰਮੀ ਚਲਾਣ ਦਾਦੀ ਨੂੰ।
ਥੋੜਾ ਕੁ ਮੈਨੂੰ ਚਲਾ ਲੈਣ ਦੇ, ਫਿਰ ਤੂੰ ਲੈ ਲਈਂ। ਚਲ। ਆ ਜਾਓ, ਆ ਜਾਓ, ਸਵਾਰੀ ਆ ਜਾਓ।
ਮੰਮੀ ਬੱਸ ਕਰੋ, ਬੱਸ ਕਰ, ਬੱਸ ਕਰੋ। ਉੱਠਣਾ ਵੀ। ਕੁਛ ਵੀ ਨਹੀਂ ਹੋਇਆ, ਭੋਰਾ ਵੀ ਨਹੀਂ। ਭਾਰ ਖਿੱਚ ਲੈਂਦੀ ਆਰਾਮ ਨਾਲ। ਇਹਦਾ ਭਾਰ ਤਾਂ ਕੁਛ ਵੀ ਨਹੀਂ ਹੈਗਾ ਮਨਵੀਰ ਦਾ ਤਾਂ।
ਮੈਂ ਕਿਹਾ ਅਮਨ ਬੈਠੀ ਸੀ ਅੱਗੇ, ਮੈਨੂੰ ਪਤਾ ਉਹਨੇ ਇੱਥੇ ਚਲਾਈ ਸੀ ਲੁਧਿਆਣੇ ਰੋਡ ਤੇ। ਕਿੱਦਾਂ ਤੂੰ ਵੀ ਨਾਲ ਹੀ ਸੀ।
ਉਹ ਦੂਜੀ ਸੀ ਮੰਮੀ, ਪਰ ਫਿਰ ਵੀ ਬਹੁਤ ਭਾਰ ਖਿੱਚ ਗਈ ਇਹ ਵੀ, ਹੈ ਨਾ। ਸਪੀਡ ਵੀ ਪ੍ਰੀਤੀ ਉਨੀ ਰਹੀ ਹੈ ਨਾ, ਸਪੀਡ।
ਸਹੀ ਆ, ਸਿਆਣੇ ਬੰਦੇ ਬਹਿ ਸਕਦੇ ਆ। 50 ਕਿਲੋ, 60 ਕਿਲੋ ਭਾਰ ਹੈ।
50 ਕਿਲੋ ਹੋਣਾ ਤੁਹਾਡਾ ਤੇ।
ਆਪੇ ਰਿਮੋਟ ਚਲਾ ਕੇ ਰਿਮੋਟ।
ਹਾਂ, ਤਾਂ ਹੈ ਨਾ।
ਹੈ ਨਾ?
ਹਾਂ।
ਮੇਰੀ ਸਬਜ਼ੀ ਲੱਗ ਗਈ ਥੱਲੇ, ਮੈਂ ਗੁੰਨਣ ਲੱਗ ਪਈ ਆਟਾ। ਪ੍ਰੀਤੀ ਆਪਣਾ ਉੱਧਰ ਕੰਮ ਕਰਦੀ ਸੀ, ਚੇਤਾ ਨਹੀਂ ਰਿਹਾ। ਉਹ ਮੈਂ ਅੰਦਰ ਆ ਕੇ ਦੇਖੀ, ਥੱਲੇ ਲੱਗ ਗਈ। ਹੁਣ ਖਾਣ 'ਚ ਸਵਾਦ ਹੋਊਗੀ ਤੇ ਪਤਾ ਲੱਗੂਗਾ। ਸਬਜ਼ੀ ਬਣ ਗਈ, ਆਟਾ ਗੁੰਨ ਲਿਆ ਤੇ ਬਸ ਮੈਂ ਹੁਣ ਰੋਟੀ ਲਾ ਲੈਣੀ। ਤੇ ਹੁਣ ਬਣ ਜਾਵੇ ਵਧੀਆ, ਸਮੈਲ ਨਾ ਆਵੇ, ਲਾਸ ਲੱਗੀ ਦੀ, ਪਰ ਲੱਗਦੀ ਤਾਂ ਨਹੀਂ ਗੀ ਵੀ ਸਮੈਲ ਆਊ, ਪਰ ਥੋੜ੍ਹੀ ਲੱਗੀ ਆ, ਇੰਨੀ ਨਹੀਂ ਹੈਗੀ, ਵਧੀਆ ਆ। ਸਾਡੇ ਲਈ ਤਾਂ ਘੀਏ ਦੀ ਸਬਜ਼ੀ ਹੈਗੀ ਸੀ ਤੇ ਵਿਕਰਮ ਨੇ ਖਾਣੀ ਨਹੀਂ ਉਹ, ਉਹਦੇ ਕਰਕੇ ਹੁਣ ਸ਼ਿਮਲਾ ਮਿਰਚ ਬਣਾਉਣੀ ਪਈ। ਮੈਂ ਕਿਹਾ ਚੱਲ ਸ਼ਿਮਲਾ ਮਿਰਚ ਇਹਨੂੰ ਬਣਾ ਦਿੰਦੀ, ਉਹਦਾ ਸ਼ੌਕੀਨ ਆ। ਇਹ ਨਾ ਥੱਲੇ ਲੱਗ ਜੇ। ਥੋੜ੍ਹੀ ਜਿਹੀ ਕਸਰ ਆ ਬਸ, ਬਣ ਜਾਏਗੀ, ਫਿਰ ਮੈਂ ਆਪਣੀ ਰੋਟੀ ਲਾ ਲਾਂਗੀ। ਅੱਜ ਹੈਗਾ ਮੌਸਮ ਖਰਾਬ ਹੋ ਗਿਆ ਆ, ਹਨੇਰੀ ਹਨੂਰੀ ਬਹੁਤ ਆਉਂਦੀ ਪਈ ਆ। ਕਹਿੰਦੇ ਦੱਸਿਆ ਆ ਵੀ ਤੂਫਾਨ ਤਫੂਨ ਵੀ ਆ ਸਕਦਾ ਕੁਛ ਕੁਛ ਵੀ। ਅੱਜ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਮੌਸਮ ਬਹੁਤ ਖਰਾਬ ਆ। ਇਹਦੇ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਨਾਲ ਕੰਮ ਕਰ ਲੈਣਾ ਚਾਹੀਦਾ ਤੇ ਰੋਟੀ ਪਾਣੀ ਟਾਈਮ ਨਾਲ ਬਣ ਜੂਵੇ। ਬੱਤੀ ਬੁੱਤੀ ਦਾ ਪਤਾ ਨਹੀਂ, ਉੱਦਾਂ ਤਾਂ ਲਾਈਟ ਆ ਗਈ ਆ, ਫੇਰ ਵੀ ਰੋਟੀ ਪਾਣੀ ਟਾਈਮ ਨਾਲ ਕਰ ਲੈਣਾ ਚਾਹੀਦਾ। ਮੈਂ ਹੁਣ ਦੇਖਦੀ ਹਾਂ।
ਬਣ ਚੱਲੀ। ਆਟਾ ਗੁੰਨ ਕੇ ਰੱਖ ਲਿਆ, ਹੁਣ ਬਸ ਮੈਂ ਰੋਟੀ ਲਾਉਣੀ। ਰੋਟੀ ਕਰਨ ਵਾਲਾ ਹੈ। ਸਬਜ਼ੀ ਇਹ ਕੱਢ ਕੇ ਕਿਸੇ ਭਾਂਡੇ 'ਚ ਪਾ ਲੈਣੀ ਸੀ, ਹਨਾ। ਵੱਡੀ ਕੜਾਹੀ ਮਾਂਜ ਹੋ ਜਾਂਦੀ ਤੇ ਛੋਟੀ 'ਚ ਉਹ ਚੱਲ ਰਹਿਣ ਦਿੰਦੇ। ਉਹ ਠੀਕ। ਆਹ ਆਉਂਦਾ ਵਿੱਚ ਆ ਗਿਆ। ਹੋ ਗਈ ਗੱਡੀ, ਚਮਕਣ ਲੱਗ ਪਈ ਹੈ ਨਾ।
ਹੋਰ ਚਮਕ ਗਈ ਕਿ ਨਹੀਂ?
ਹਾਂ।
ਪਿਆ ਫਰਕ ਮੰਮੀ?
ਪਿਆ ਹੀ ਆ ਤਾਂ ਹੋਰ। ਪਹਿਲਾਂ ਤਾਂ ਏਦਾਂ ਲੱਗਦੀ ਜਿੱਦਾਂ ਬਾਹਲੀ ਹਾਲਤ ਖਰਾਬ ਹੋ ਗਈ।
ਹੋਰ।
ਕਦੀ ਧੋ ਵੀ ਨਹੀਂ ਹੋਈ। ਗਰਮੀ ਕਰਕੇ ਨਹੀਂ ਹੋਈ ਹੈ ਨਾ ਇਹ। ਦਿਲ ਕੀਤਾ ਇਹਦੀ ਅੱਜ ਹੁਣ।
ਬਾਕੀ ਅੱਜ ਫਿਰ ਕੰਬੋਜ ਹੀ ਬਣਾ।
ਨਾਲੇ ਸਬਜ਼ੀ ਸੁਬਜ਼ੀ ਜਦੋਂ ਲੈਣ ਜਾਂਦਾ ਸੀ, ਫਿਰ ਉਦਾਂ ਹੀ ਆ ਕੇ ਫਿਰ ਮੁੜ ਕੇ ਦਿਲ ਹੀ ਨਹੀਂ ਕਰਦਾ ਸੀ, ਥੱਕ ਗਿਆ।
ਨਹੀਂ ਆਉਂਦਾ ਮੈਂ। ਪ੍ਰੀਤੀ, ਇੱਧਰ ਆ ਮਾੜਾ ਜਿਹਾ ਦੇਖੀਂ।
ਹਨਾ? ਆਹ ਝਰੀਟੇ ਜਿਹੇ ਜਿਹੜੇ ਇਹਨਾਂ ਤੇ ਰੰਗ ਹੋਊਗਾ।
ਮਾੜੇ ਮਾੜੇ ਜਿਹੇ।
ਹਾਂ, ਆਹ ਜਿੱਦਾਂ ਮਾੜੀ ਮੋਟੀ ਹੋ ਗਏ ਸਾਫ਼। ਉਹ ਅੰਦਰਲੇ ਪਾਸੇ ਮੈਨੂੰ ਲੱਗਦਾ ਹੋਣ ਵਾਲੀ ਆ, ਅੰਦਰ ਵਾ। ਹੈਂ?
ਆਹ ਕੱਪੜਾ ਪਾਸਾ ਦੇਖੋ ਜਿਹੜਾ ਸਾਫ਼ ਆ।
ਆਹ ਜ਼ਿਆਦਾ ਸਾਫ਼ ਆ।
ਆ ਇੱਧਰ ਹੈ ਨਹੀਂ ਕੁਛ ਵੀ ਮਾੜੀ, ਉੱਧਰ ਮਾੜਾ ਮੋਟਾ ਲੱਗੀ।
ਉੱਧਰ ਥੋੜਾ ਜਿਹਾ ਲਾਲ ਨਿਸ਼ਾਨ ਜਿਹਾ ਹੋਇਆ ਉਹਦੇ।
ਉਹ ਇੱਕ ਪਾਸੇ ਲੱਗਾ ਮਾੜਾ ਜਿਹਾ।
ਤਾਂ ਕਰਕੇ ਆ, ਹਨਾ?
ਐਨ ਚਿੱਟੀ ਕਰ
ਸਾਫ਼ ਹੋ ਗਈ।
ਗੱਲ ਕਰ।
ਇਹਦੇ ਜਿਹੜੇ ਕੱਪੜੇ ਗੱਡੀ ਦੇ ਕੂਲੇ ਕੂਲੇ, ਉਹ ਕਿੱਥੇ ਆ? ਦੋ ਕੱਪੜੇ ਆ।
ਕੋਈ ਨਾ।
ਉਹਨਾਂ ਨਾਲ ਕਰਿਆ ਕਰ।
ਸਮਾਂ ਮੈਂ ਉਦਣ ਮਸ਼ੀਨ 'ਚ ਪਾ ਕੇ ਧੋਤੇ ਆ।
ਹਾਂ, ਤਾਂ ਉਹ ਫਿਰ ਤੈਹਾਂ ਲਾ ਕੇ ਰੱਖਿਆ ਕਰੋ ਫਿਰ ਜਦੋਂ ਗੱਡੀ ਦੇ ਵਿੱਚ। ਹੋ ਗਈ, ਹੋ ਗਈ ਸਾਫ਼।
ਇੰਨੀ ਸਾਫ਼ ਲੱਗਦੀ ਪਈ ਇੱਧਰੋਂ।
ਬਹੁਤ ਸਾਫ਼ ਲੱਗਦੀ।
ਐਂਡ।
ਹੁਣ ਵੀ ਤੇ ਵੱਖਰਾ ਦੇਖਦਾ ਜਿੱਥੇ ਜਿੱਥੇ ਵੱਜੀ ਆ,
ਹਾਂ।
ਹਾਂ।
ਕਿ ਨਹੀਂ?
ਵਧੀਆ ਵਾ। ਆਪਾਂ ਬਣਾਉਣ ਲੱਗੇ ਹਾਂ ਰੋਟੀ, ਸਬਜ਼ੀ ਗਈ ਬਣ। ਹੁਣ ਮੈਂ ਰੋਟੀ ਦੁਆਲੇ ਹੋਣ ਲੱਗੀ ਹਾਂ, ਕਿਉਂਕਿ ਰੋਟੀ ਬਣਾ ਲਵਾਂ। ਤੇ ਆਟਾ ਉਟਾ ਗੁੱਝ ਗਿਆ, ਤਵਾ ਰੱਖਤਾ ਤੇ ਬਸ ਮੈਂ ਹੁਣ ਰੋਟੀ ਲਾਉਣੀ ਆ।
ਰੋਟੀ ਦਾ ਕੰਮ ਲੈ ਲੈਣਾ ਮੈਂ ਨਿਬੇੜ, ਕਿਉਂਕਿ ਆਪਾਂ ਤੋਂ ਫਿਰ ਹਨੇਰੇ 'ਚ ਮੈਨੂੰ ਆਉਂਦਾ ਰਹਿੰਦਾ ਗੁੱਸਾ, ਮੇਰੇ ਤੋਂ ਨਹੀਂ ਕੰਮ ਹੁੰਦਾ ਹਨੇਰੇ ਦਾ। ਟਾਈਮ ਨਾਲ ਜਿਹੜਾ ਹੋ ਜਾਵੇ, ਉਹ ਮੈਨੂੰ ਵਧੀਆ ਲੱਗਦਾ ਰੋਟੀ ਪਾਣੀ ਦਾ। ਹੁਣ ਸਬਜ਼ੀ ਬਣ ਗਈ ਹੈ, ਸਿਰਫ ਰੋਟੀ ਵੀ ਬਣ ਚੱਲੀ। ਹੈਂ? ਰੋਟੀ ਬਣਾਉਂਦੀ ਮੈਂ।
ਰੋਟੀ ਆ ਕੇ ਬਣਾ ਲਿਓ।
ਹੈਂ?
ਰੋਟੀ ਆ ਕੇ ਬਣਾ ਲਿਓ। ਚੱਲੀਏ ਬਰਗਰ ਖਾਣ ਚਾਰੇ ਜਾਣੇ? ਆ ਜਾਓ। ਕੀ ਹੈ? ਅੱਛਾ, ਮੈਂ ਕਿਹਾ ਚੱਲੀਏ ਫੇਰ।
ਮੈਂ ਕਿਹਾ
ਚੱਲ ਆਇਆ ਮੰਮੀ, ਆ ਜਾਓ, ਆ ਕੇ ਬਣਾ ਲਿਓ ਰੋਟੀ। ਮੈਂ ਕਿਹਾ ਜਾਈ, ਆ ਜਾਓ।
ਜੀ, ਮੌਸਮ ਬਹੁਤ ਵਧੀਆ ਹੋ ਗਿਆ ਆ। ਠੰਡ, ਇੰਨੀ ਕੁ ਗਰਮੀ ਸੀਗੀ, ਬੁਰਾ ਹਾਲ ਸੀਗਾ। ਚਾਰ ਚਾਰ ਵਾਰੀ ਨਹਾਉਂਦੇ ਪਏ ਸੀ ਤੇ ਪਰ ਥੋੜ੍ਹਾ ਜਿਹਾ ਇੱਕ ਅੱਧੀ ਵਾਰੀ ਘੱਟ ਨਹਾ ਹੋਊਗਾ ਹੁਣ। ਠੰਡਾ ਹੋ ਗਿਆ ਮੌਸਮ। ਹੋਰ ਸੁਣਾਓ, ਸਾਰੇ ਠੀਕ ਠਾਕ? ਆਪਾਂ ਤਾਂ ਹੁਣ ਸਾਨੂੰ ਲੈ ਗਿਆ ਵਿਕਰਮ ਭੋਗਪੁਰ, ਉੱਥੋਂ ਇੱਕ ਇੱਕ ਬਰਗਰ ਖਾ ਕੇ ਆ ਗਏ। ਰੋਟੀ ਬਣੀ ਪਈ ਆ, ਉਹ ਅਸੀਂ ਹਜੇ ਖਾਧੀ ਨਹੀਂ ਹੈਗੀ। ਸਬਜ਼ੀ ਵੀ ਬਣੀ ਆ। ਅੱਜ ਮੌਸਮ ਬਹੁਤ ਵਧੀਆ ਹੋ ਗਿਆ, ਠੰਡਾ ਠਾਰ। ਮੀਂਹ ਮੂੰਹ ਪੈਣ ਲੱਗ ਪਿਆ ਕਿਤੇ, ਲੱਗਦਾ ਪਹਾੜੀ ਏਰੀਏ 'ਚ ਪੈਂਦਾ ਹੋਊਗਾ ਤੇ ਜਾਂ ਆਪਣੇ ਇੱਧਰ ਪੈਂਦਾ ਹੋਊਗਾ। ਬੱਦਲ ਬਹੁਤ ਆ ਗਿਆ ਆ ਤੇ ਤਾਰਾ ਕੋਈ ਨਹੀਂ ਹੈਗਾ ਦੀਂਹਦਾ। ਲੱਗਦਾ ਅੱਜ ਮੀਂਹ ਆ ਜਾਣਾ ਹੈਗਾ। ਮੈਂ ਤਾਂ ਸੋਚਿਆ ਵੀ ਅੱਜ ਬਾਹਰ ਪਊਂਗੀ, ਰਾਤੀਂ ਵੀ ਬਾਹਰ ਪਈ ਸੀਗੀ, ਵੀ ਹੁਣ ਮੀਂਹ ਦਾ ਪਤਾ ਕੋਈ ਨਹੀਂ, ਵੀ ਬਾਹਰ ਅੰਦਰ ਤਾਂ ਅੱਗ ਲਾਉਣੇ ਹਵਾੜ ਬੜੀ ਆ, ਸੇਕ ਆਉਣ ਡਿਆ, ਕੰਧਾਂ ਸੜਦੀਆਂ ਪਈਆਂ। ਅੱਜ ਤਾਂ ਅੰਦਰ ਜਾਣ ਨੂੰ ਜੀਅ ਨਹੀਂ ਕਰਨ ਡਿਆ ਵੀ ਬਾਹਰ ਮੌਸਮ ਇੰਨਾ ਵਧੀਆ ਆ। ਵਿਕਰਮ ਤਾਰਾਂ ਲਾਉਣ ਡਿਆ ਆਪਣੀਆਂ, ਕੂਲਰ ਤੇ ਸੈੱਟ ਮੈਟ ਕਰਨ ਡਿਆ ਆ ਚੱਕਰੇ ਦੀਆਂ। ਨੰਨੂ ਦੀਆਂ ਸਾਈਕਲੀਆਂ ਖਿੱਲਰੀਆਂ ਪਈਆਂ ਆ, ਇਹਨੇ ਸਾਈਡ ਤੇ ਨਹੀਂ ਲਾਉਣੀਆਂ ਹੁੰਦੀਆਂ।
ਮੈਂ ਤਾਂ ਆਰਾਮ ਨਾਲ ਬਾਹਰ ਪੈ ਜਾਣਾ, ਜਦੋਂ ਮੀਂਹ ਆ ਜਾਊ ਫੇਰ ਦੇਖੀ ਜਾਊਗੀ, ਚੱਕ ਕੇ ਦੌੜਾਂਗੇ ਅੰਦਰ ਨੂੰ ਬਿਸਤਰਾ ਬੁਸਤਰਾ। ਪਰ ਮੈਂ ਓਨਾ ਚਿਰ ਬਾਹਰ ਸੌਂ ਜਾਣਾ ਜਿੰਨਾ ਚਿਰ ਨਹੀਂ ਕੋਈ ਸੰਭਾਵਨਾ ਮੀਂਹ ਮੂੰਹ ਦੀ, ਬਾਕੀ ਦੇਖੀ ਜਾਊ। ਪਤਾ ਨਹੀਂ ਹੁਣ ਟਾਈਮ ਦਾ, ਮੈਨੂੰ ਲੱਗਦਾ 10 ਕੁ ਵੱਜ ਗਏ ਹੋਊਗੇ, 9 ਵਜੇ, ਪਤਾ ਨਹੀਂ ਆਪਾਂ ਨੂੰ ਤਾਂ। ਪਾਣੀ ਠੰਡਾ ਘੁੱਟ ਕੁ ਪੀ ਲੈਂਦੇ ਆ। ਇੱਦਾਂ ਦੀ ਗਰਮੀ ਤਾਂ ਕਿਤੇ ਵਾਂਢੇ ਵੀ ਆਉਣ ਜਾਣ ਨੂੰ ਜੀਅ ਨਹੀਂ ਕਰਨ ਡਿਆ। ਇਹ ਬੰਦ ਨਹੀਂ ਹੁੰਦੀ। ਪਾਣੀ ਵਿੱਚ ਰੱਖ ਦੇਵਾਂ, ਉੱਪਰਲੀ 'ਚ ਰੱਖ ਦਿੰਦੀ, ਰੱਖਣੀ 'ਚ। ਹਾਏ, ਹੱਥ ਦਾ ਤੈਨੂੰ ਬਾਂਹ ਨੂੰ ਪਤਾ ਨਹੀਂ ਕੀ, ਉਦਾਂ ਦੀ ਡਿੱਗ ਗਈ ਆ, ਬਾਂਹ ਨੇ ਬਹੁਤ ਦੁਖੀ ਕੀਤਾ ਮੈਨੂੰ। ਬਾਂਹ ਹੀ ਨਹੀਂ ਚੱਕ, ਚੀਜ਼ ਨਹੀਂ ਚੱਕ ਚੁੱਕ ਹੁੰਦੀ ਹੈਗੀ, ਦਰਦ ਹੁੰਦੀ ਸਾਰੀ ਰਾਤ, ਵੱਖ ਨਹੀਂ ਲੈ ਹੁੰਦਾ ਇੱਧਰਲੇ ਪਾਸੇ ਨੂੰ ਜ਼ਿਆਦਾ। ਤੇ ਜੇ ਮੈਂ ਬਾਂਹ ਇੱਦਾਂ ਵੀ ਰੱਖ ਕੇ ਸੌਂਦੀ ਹਾਂ ਤਾਂ ਵੀ ਦਰਦ ਹੁੰਦੀ ਆ। ਗਰਮ ਪੱਟੀ ਨਾਲ ਵੀ ਨਹੀਂ ਕੋਈ ਫਰਕ ਪਿਆ। ਹੁਣ ਹੱਡੀਆਂ ਡਾਕਟਰ ਕੋਲ ਜਾਣਾ ਪੈਣਾ ਵੀ ਹੱਡੀ ਹੁੱਡੀ ਜੋੜਨ ਵਾਲਿਆਂ ਤੋਂ, ਜਿਹੜੇ ਜੋੜਦੇ ਆ, ਉਹਨਾਂ ਤੋਂ ਕਰਵਾ ਕੇ ਆਉਂਦੀ ਇਹਨੂੰ ਸੈੱਟ ਜੀ, ਫੇਰ ਸਹੀ ਹੋਊਗੀ। ਹਵਾ ਠੰਡੀ ਵਗਣ ਲੱਗ ਪਈ ਆ। ਹਾਏ ਹਾਏ, ਬਾਂਹ ਦਰਦ ਬਹੁਤ ਕਰਦੀ ਪਈ ਆ। ਦਿਖਾਲਣ ਜਾਊਂਗੀ ਸਵੇਰ ਨੂੰ।